ਬੀਤੇ ਕੱਲ੍ਹ ਜਦੋਂ CM ਭਗਵੰਤ ਸਿੰਘ ਮਾਨ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਸੀ ਤਾਂ ਰੈਲੀ ਦੌਰਾਨ ਉਹਨਾਂ ਨੂੰ ਉੱਥੇ ਹੀ ਉਹਨਾਂ ਦਾ ਬਚਪਨ ਦਾ ਯਾਰ ਮਿਲ ਜਾਂਦਾ ਤੇ ਉਸ ਨੂੰ ਮਿਲਣ ਤੋਂ ਬਾਅਦ CM ਭਗਵੰਤ ਸਿੰਘ ਮਾਨ ਕਾਫੀ ਜ਼ਿਆਦਾ ਭਾਵੁਕ ਹੋ ਜਾਂਦੇ ਨੇ ਤੇ ਫਿਰ ਉੱਥੇ ਹੀ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰ ਲੈਂਦੇ ਨੇ ਤੇ CM ਭਗਵੰਤ ਸਿੰਘ ਮਾਨ ਦੀ ਇਹੋ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਸੋ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
ਨੇ ਬਰਬਾਦ ਕਰਕੇ ਰੱਖਤੇ ਯਾਰ।
ਮਾਨ ਸਾਹਿਬ, ਤੁਸੀਂ ਮੈਨੂੰ ਪਛਾਣੋ ਵੀ ਤੁਸੀਂ ਪਹਿਲੀ ਵਾਰ ਪਿੰਡ ਫੱਗੂ ਵਾਲੇ ਜੰਗੀਰ ਸਿੰਘ ਤੁਹਾਨੂੰ ਮੱਥਾ ਟੇਕਿਆ ਸੀਗਾ ਜੀ ਮੈਂ ਜਦੋਂ ਐਮਪੀ ਸੀ ਪਹਿਲੀ ਚ ਪੋਲਿੰਗ ਅਸੀਂ ਆਈ ਪਾਸੀ ਲਾਈ ਤੀ ਜੀ।
ਬਾਈ ਜੀ, ਆਹ ਪਿੰਡ ਨੇ, ਆਪਣੇ ਪਿੰਡ ਨੇ, ਤਾਂ ਫੱਗੂ ਵਾਲਾ, ਕਰਾਚੋਂ, ਸਜੂਮਾ, ਝਨੇੜੀ, ਕਪਿਆਲ, ਆਪਣੇ ਬਲਿਆਲ ਪਿੰਡ ਨੇ।
ਹਾਂ ਜੀ ਹਾਂ, ਮੇਰੇ ਨਾਲ ਬੋਲਟ ਤੇ ਅੱਜ ਵੀ ਤੁਹਾਡੀਆਂ ਫੋਟੋਆਂ ਪਈਆਂ ਨੇ ਜੀ।
ਪਰ ਬਾਈ ਜੀ, ਗੱਲ ਇਹ ਹੈ ਕਿ ਇਹ ਇਹਨਾਂ ਨੇ ਸਾਡਾ ਤਿੰਨ ਪੀੜ੍ਹੀਆਂ ਬਰਬਾਦ ਕਰਤੀਆਂ।
ਹਾਂਜੀ ਹਾਂਜੀ
ਸਾਡਾ ਬਚਪਨ ਖਾ ਗਏ, ਸਾਡੀ ਜਵਾਨੀ ਖਾ ਗਏ, ਸਾਡਾ ਬੁਢਾਪਾ ਖਾ ਗਏ।
ਹਾਂਜੀ ਹਾਂਜੀ।
ਦੋਨੇ ਰਲੇ ਹੋਏ ਸੀਗੇ ਆਪਸ 'ਚ, ਦੋਨੇ ਰਲੇ ਹੋਏ ਸੀ। ਤੂੰ ਆ ਜਾ, ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਮੈਂ ਆ ਗਿਆ, ਮੈਂ ਤੈਨੂੰ ਆ।
ਮਾਨ ਸਾਹਿਬ, ਖਿੱਚ ਕੇ ਰੱਖੋ ਜੀ, ਖਿੱਚ।
ਗੱਲ ਇਹ ਇਹਨਾਂ ਨੂੰ ਹੁਣ ਪਤਾ ਲੱਗਿਆ ਵੀ ਇੱਕ ਤੀਜਾ ਵੀ ਆਇਆ, ਸਤੌਜ ਵਾਲੇ ਮਹਿੰਦਰ ਮਾਟ ਦਾ ਮੁੰਡਾ ਆਇਆ, ਉਹਨੇ ਉਹਨੇ ਸਾਰੇ ਖਿੱਚ ਲਏ।
ਮਾਨ ਸਾਹਿਬ, ਤੁਸੀਂ ਕਹੋਗੇ, ਮਾਨ ਸਾਹਿਬ ਤੁਸੀਂ ਕਹੋਗੇ ਵੱਡੀ, ਇੱਕ ਮਿੰਟ ਜੀ, ਤੁਸੀਂ ਕਹੋਗੇ ਵੱਡੀ ਗੱਲ ਕਰਦਾ ਜੀ। ਤੁਹਾਡੇ ਡੈਡੀ ਨਾਲ ਜੀ, ਮੇਰੇ ਡੈਡੀ ਨਾਲ ਜੋਰਾ ਸਿੰਘ ਸੀਗਾ ਜੀ, ਉਹ ਕਮਲਵਸ ਦੇ ਵਿੱਚ ਕਨੈਕਟਰੀ ਕਰਦੇ ਤੇ ਤੁਹਾਡੇ ਡੈਡੀ ਨਾਲ ਫੁੱਲ ਤੀ ਜੀ, ਮੈਨੂੰ ਕ- ਕਹਿੰਦੇ ਹੁੰਦੇ ਸੀਗੇ ਅੱਜ ਵੀ।
ਅੱਛਾ ਜੀ, ਕਮਲ ਬਸਨ ਧਰਮ ਧਰਮਗੜ੍ਹ ਵਿੱਚ ਦੀ ਬਲਾਡੇ
ਮ- ਹਾਂਜੀ, ਇਹ ਕਮਲਵਸ ਤੁਸੀਂ ਜਾਣਦੇ ਹੋਵੋਗੇ। ਹਾਂ ਜੀ, ਧਰਮਗੜ੍ਹ ਬੁਢਲਾਡਾ ਵੀ ਜੀ। ਮੇਰੇ ਡੈਡੀ ਜਾਂਦੇ ਹੁੰਦੇ ਸੀ।
ਸਾਰਾ ਪਤਾ
ਮੈਂ ਤੁਹਾਨੂੰ ਮੇਰਾ ਮੇਰਾ ਮਨ ਸੀ ਵੀ ਇੱਕ ਦਿਨ ਤੁਹਾਨੂੰ ਕਹਾਂ ਜੀ ਵੀ ਹਾਂ ਭਾਈ ਮੈਂ ਜੋਰੇ ਦਾ ਮੁੰਡਾ ਜੀ, ਮੈਂ ਤੁਹਾਡੇ ਡੈਡੀ ਨਾਲ ਤਾਂ ਫੁੱਲ ਤੀ ਜੀ ਉਹਨਾਂ ਦੀ ਪੂਰੇ।
ਆ ਬਿਨਾ ਮਗਰਾਟ ਵਾਲਾ ਸਾਈ- ਬਿਨਾ ਮਗਰਾਟ ਵਾਲਾ ਸਾਈਕਲ ਚਲਾਇਆ, ਸਾਰਾ ਜਿਹੜਾ ਗੁ- ਗਾਰਾ ਗੂਰਾ ਇੱਥੇ ਪੈਂਦਾ ਹੈ।
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ, ਹਾਂ
ਜੇ ਪਿਛਲਾ ਮਗਰਾਟ ਨਾ ਹੋਵੇ। ਇਹਨਾਂ ਨੂੰ ਸੁਖਬੀਰ ਬਾਦਲ ਦੇ ਨਵਜੋਤ ਸਿੱਧੂ ਤੇ ਆ ਬਾਜਵੇ ਨੂੰ ਪੁੱਛ ਕੇ ਦੇਖੋ ਮਗਰਾਟ ਕੀ ਹੁੰਦਾ।
ਹਾਂ ਜੀ ਹਾਂ, ਠੀਕ ਹੈ ਜੀ।
ਪਤਾ ਨਹੀਂ, ਕਦੇ ਚਲਾਇਆ ਹੀ ਨਹੀਂ।
ਮਾਨ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ।
ਇਨਕਲਾਬ।
ਜਿੰਦਾਬਾਦ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।